ਸੋਸ਼ਲ ਮੀਡੀਆ ਤੇ ਪੁਲਿਸ ਦਾ ਐਨਕਾਊਂਟਰ, ਨਸ਼ਾ ਕਰਦੀ ਖਾਕੀ ਦਾ ਸੋਸ਼ਲ ਮੀਡੀਆ ਤੇ ਐਨਕਾਊਂਟਰ, ਵਰਦੀ ਦਾ ਰੋਹਬ ਝਾੜਦੀ ਪੁਲਿਸ ਦਾ ਸੋਸ਼ਲ ਮੀਡੀਆ ਤੇ ਐਨਕਾਊਂਟਰ, ਲੋਕਾਂ ਦੇ ਹੱਥੇ ਚੜ੍ਹੇ ਪੁਲਿਸ ਮੁਲਾਜ਼ਮਾਂ ਦਾ ਸੋਸ਼ਲ ਐਨਕਾਊਂਟਰ। ਪਿਛਲੇ ਕੁਝ ਸਮੇਂ ਤੋਂ ਲਗਾਤਾਰ ਸੋਸ਼ਲ ਮੀਡੀਆ 'ਤੇ ਹੋ ਰਿਹਾ ਪੁਲਿਸ ਦਾ ਐਨਕਾਊਂਟਰ। ਐਨਕਾਊਂਟਰ ਸ਼ਬਦ ਇਸ ਲਈ ਕਿਉਂਕਿ ਇਨ੍ਹਾਂ ਚੰਦ ਮੁਲਾਜ਼ਮਾਂ ਦੀਆਂ ਹਰਕਤਾਂ ਕਾਰਨ ਪੂਰਾ ਪੁਲਿਸ ਵਿਭਾਗ ਨਿਸ਼ਾਨੇ ਤੇ ਆ ਗਿਆ ਹੈ। ਇੱਕ ਤੋਂ ਬਾਅਦ ਇੱਕ ਵਿਵਾਦਾਂ 'ਚ ਘਿਰ ਰਹੀ ਹੈ ਪੰਜਾਬ ਪੁਲਿਸ। ਗੱਲ ਨਸ਼ੇ ਦੀ ਹੋਵੇ, ਰਿਸ਼ਵਤ ਦੀ ਜਾਂ ਫਿਰ ਵਰਦੀ ਦੇ ਰੋਹਬ ਦੇ ਵਿੱਚ ਕਿਸੇ ਨਾਲ ਬਦਸਲੂਕੀ ਦੀ। ਹਾਲ ਹੀ ਦੇ ਵਿੱਚ ਕੁਝ ਅਜਿਹੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਵੱਖਰੇ ਹੀ ਚਿਹਰੇ ਨੂੰ ਸਭ ਦੇ ਸਾਹਮਣੇ ਬੇਨਕਾਬ ਕਰ ਦਿੱਤਾ ਹੈ। ਇੱਥੇ ਅਸੀਂ ਕੁਝ ਅਜਿਹੀਆਂ ਵਾਇਰਲ ਵੀਡੀਓਜ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜੋ ਪਿਛਲੇ ਇੱਕ ਮਹੀਨੇ ਦੇ ਅੰਦਰ ਸਾਹਮਣੇ ਆਈਆਂ ਨੇ। ਪਹਿਲੀ ਵੀਡੀਓ ਹੁਸ਼ਿਆਰਪੁਰ ਦੀ ਹੈ, ਜਿੱਥੇ ਵਰਦੀ ਦੇ ਵਿੱਚ ਪੁਲਿਸ ਮੁਲਾਜ਼ਮ ਬੀਅਰ ਬਾਰ ਦੇ ਵਿੱਚ ਬੈਠਾ ਪਟਿਆਲਾ ਪੈਗ ਲਗਾ ਰਿਹਾ ਹੈ। ਆਪਣੀ ਵੀਡੀਓ ਬਣਦੀ ਦੇਖ ਕੇ ਇਹ ਮੁਲਾਜ਼ਮ ਮੂੰਹ ਢੱਕ ਕੇ ਮੋਟਰਸਾਈਕਲ ਤੇ ਚੱਲਦਾ ਬਣਿਆ। ਦੂਜੀ ਵੀਡੀਓ ਤਰਨਤਾਰਨ ਨੇੜੇ ਦੇ ਇਲਾਕੇ ਦੀ ਹੈ। ਗੁਰਦੁਆਰਾ ਸਾਹਿਬ ਦੇ ਕੋਲ ਗੱਡੀ 'ਚ ਬੈਠ ਕੇ ਸਮੈਕ ਪੀ ਰਹੇ ਪੁਲਿਸ ਕਰਮਚਾਰੀਆਂ ਦੀ ਇਹ ਵੀਡੀਓ ਕਿਸੇ ਗੁਰਸਿੱਖ ਨੇ ਬਣਾਈ ਤੇ ਫੇਸਬੁੱਕ ਤੇ ਅਪਲੋਡ ਕਰ ਦਿੱਤੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਵਿਭਾਗ ਨੇ ਸਮੈਕ ਪੀਣ ਵਾਲੇ ਏਐਸਆਈ ਅਤੇ ਕਾਂਸਟੇਬਲ ਨੂੰ ਨਾ ਸਿਰਫ ਸਸਪੈਂਡ ਕੀਤਾ, ਸਗੋਂ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਕਾਰਵਾਈ ਵੀ ਕੀਤੀ। ਅਜੇ ਇਹ ਮਾਮਲਾ ਠੰਡਾ ਵੀ ਨਹੀਂ ਹੋਇਆ ਸੀ ਕਿ ਖਾਕੀ ਨੂੰ ਸ਼ਰਮਸਾਰ ਕਰ ਦੇਣ ਵਾਲੀ ਇੱਕ ਹੋਰ ਵੀਡੀਓ ਵਾਇਰਲ ਹੋ ਗਈ। ਪਟਿਆਲਾ ਵਿਖੇ ਨਸ਼ੇ 'ਚ ਟੱਲੀ ਪੁਲਿਸ ਮੁਲਾਜ਼ਮ ਵੱਲੋਂ ਕੁਝ ਲੋਕਾਂ ਦੇ ਨਾਲ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ।
ਲਾਈਵ ਲਾਈਵ ਕੋਈ ਨਹੀਂ ਤੈਨੂੰ।
ਰਿਸ਼ਵਤ ਲੈ ਰਹੇ ਪੁਲਿਸ ਮੁਲਾਜ਼ਮਾਂ ਦਾ ਵੀ ਜਨਤਾ ਨੇ ਸੋਸ਼ਲ ਮੀਡੀਆ ਤੇ ਐਨਕਾਊਂਟਰ ਕੀਤਾ ਹੈ। ਪਟਿਆਲਾ ਦੇ ਬਨੂੜ ਬੈਰੀਅਰ ਤੇ ਡਿਊਟੀ ਦੇ ਦੌਰਾਨ ਪੁਲਿਸ ਮੁਲਾਜ਼ਮ ਵੱਲੋਂ ਸ਼ਰੇਆਮ ਰਿਸ਼ਵਤ ਲੈਣ ਦੀ ਵੀਡੀਓ ਇਸ ਕਦਰ ਵਾਇਰਲ ਹੋਈ ਕਿ ਵਿਭਾਗ ਨੂੰ ਮੁਲਾਜ਼ਮ ਨੂੰ ਸਸਪੈਂਡ ਕਰਨਾ ਪਿਆ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਸੋਸ਼ਲ ਮੀਡੀਆ ਨੇ ਕੁਝ ਅਜਿਹੇ ਮੁਲਾਜ਼ਮਾਂ ਦੀਆਂ ਕਰਤੂਤਾਂ ਨੂੰ ਵੀ ਸਾਹਮਣੇ ਲਿਆਂਦਾ ਹੈ, ਜੋ ਆਪਣੀਆਂ ਹਰਕਤਾਂ ਕਾਰਨ ਲੋਕਾਂ ਦੇ ਹੱਥੇ ਚੜ੍ਹੇ। ਹਾਲ ਹੀ ਦੇ ਵਿੱਚ ਪਾਤੜਾਂ ਵਿਖੇ ਅੰਮ੍ਰਿਤਧਾਰੀ ਸਿੱਖ ਲੜਕੀ ਦੇ ਨਾਲ ਬਦਸਲੂਕੀ ਕਰਨ ਤੇ ਏਐਸਆਈ ਦੀਦਾਰ ਸਿੰਘ ਦੀ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਹੈ। ਖਾਕੀ ਨੂੰ ਦਾਗਦਾਰ ਕਰਨ ਵਾਲੇ ਅਜਿਹੇ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਕਰਨ ਦੇ ਨਾਲ-ਨਾਲ ਪੁਲਿਸ ਵਿਭਾਗ ਇਹਨਾਂ ਦੇ ਵਿੱਚ ਸੁਧਾਰ ਲਿਆਉਣ ਲਈ ਵੀ ਕਦਮ ਚੁੱਕ ਰਿਹਾ ਹੈ। ਸਾਡੇ ਸੰਵਾਦਦਾਤਾ ਨਾਲ ਗੱਲਬਾਤ ਕਰਦਿਆਂ ADGP law and order Rohit Chaudhary ਨੇ ਅਜਿਹੇ ਮੁਲਾਜ਼ਮਾਂ ਨੂੰ ਬਕਾਇਦਾ ਯੋਗ ਕਰਵਾਏ ਜਾਣ ਦੀ ਗੱਲ ਕਹੀ ਹੈ।
ਮੈਂ ਜਾਣਕਾਰੀ ਲਈ ਦੱਸਣਾ ਚਾਹੁੰਦਾ ਹਾਂ ਕਿ ਕੱਲ੍ਹ ਅਸੀਂ ਜੋ ਹੈ 40 ਦੇ ਕਰੀਬ ਇਸ ਤਰ੍ਹਾਂ ਦੇ ਮੁਲਾਜ਼ਮ ਆਪਣੇ, ਜਿਹੜੇ ਕਿ ਡਿਫਾਲਟਰ ਸੀ, ਐਬਸੈਂਟੀ ਹੁੰਦੇ ਸੀ ਜਾਂ ਐਲਕੋਹਲਿਕ ਹੋ ਗਏ ਸੀ, ਇਹਨਾਂ ਨੂੰ ਮੈਂ ਬੁਲਾ ਕੇ ਇਹਨਾਂ ਦੇ ਨਾਲ ਮੀਟਿੰਗ ਕੀਤੀ। ਅਸੀਂ ਆਪ ਹੀ ਆਇਡੈਂਟੀਫਾਈ ਕੀਤੇ ਕਿ ਜੋ ਇਸ ਤਰ੍ਹਾਂ ਦੇ ਹੋ ਸਕਦੇ ਹੈ।
ਤੋ ਅਸੀਂ ਤਾਂ ਉਹਨਾਂ ਨੂੰ ਵੀ ਚਾਹਨਾ ਹੈ ਕਿ ਉਹ ਜੋ ਹੈ ਉਨਕਾ 1 ਵੀਕ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੂੰ ਯੋਗਾ ਕਰਾਇਆ ਜਾਏਗਾ, ਉਹਨਾਂ ਨੂੰ ਕਾਉਂਸਲਿੰਗ ਕੀਤੀ ਜਾਏਗੀ ਔਰ ਈਵਨ ਡਾਕਟਰਸ ਦੇ ਨਾਲ ਵੀ ਉਹਨਾਂ ਦੀ ਮੀਟਿੰਗ ਕਰਾਈ ਜਾਏਗੀ। ਪਲੱਸ ਉਹਨਾਂ ਦੀ ਫੈਮਿਲੀ ਨੂੰ ਬੁਲਾ ਕੇ ਕਾਉਂਸਲਿੰਗ, ਆਪਣੇ ਅਫਸਰ ਜਿਹੜੇ ਹਨ ਉਹਨਾਂ ਨੂੰ ਇੱਕ ਇੱਕ ਦੋ ਦੋ ਅਫਸਰ ਨੂੰ ਜੋ ਹੈ ਉਹ ਦਿੱਤੇ ਹੈ ਕੁਝ ਕਿ ਉਹਨਾਂ ਨੂੰ ਪਰਸਨਲੀ ਮੈਂਟਰ ਕਰਨ ਜੀ। ਔਰ ਕੱਲ ਇਹਨਾਂ ਨੇ ਮੈਨੂੰ ਇੱਕ ਸੰਕਲਪ ਲਿੱਤਾ, ਇੱਕ ਪ੍ਰੋਮਿਸ ਕੀਤਾ ਹੈ, ਹਫਤੇ ਬਾਅਦ ਅਸੀਂ ਜੋ ਹੈ ਨਾ ਐਵਰੇਜ ਤੋਂ ਵੀ ਵਧੀਆ ਡਿਊਟੀ ਕਰਕੇ ਦਿਖਾਣਗੇ।
ਗੌਰਤਲਬ ਹੈ ਕਿ ਏਡੀਜੀਪੀ ਦੇ ਇਸ ਬਿਆਨ ਤੋਂ ਬਾਅਦ ਲੱਗ ਰਿਹਾ ਹੈ ਕਿ ਪੁਲਿਸ ਵਿਭਾਗ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਾਫੀ ਚਿੰਤਾ ਹੈ। Bureau report, Jagbani TV.